ਸੋਲਾਂ, ਸਤਾਰਾਂ, ਅਠਾਰਾਂ, ਇੱਧਰ ਦੋ, ਉੱਨੀ। ਤੇ ਉਹ ਦੋਸਤੋ ਰਾਤ ਪੈਂਦੀ ਜਾਵੇਗੀ ਤੇ ਇੱਥੇ ਘੱਟੋ ਘੱਟ ਵੀ ਸੌ ਸੌ ਡੇਢ ਸੌ ਹੋ ਜਾਂਦਾ ਹੈ। ਦੋਸਤੋ, ਇਹ ਅਵਾਰਾ ਪਸ਼ੂ ਨਹੀਂ ਹੈਗੇ, ਇਹ ਆਪਣੇ ਛੱਡੇ ਹੀ ਅਵਾਰਾ ਪਸ਼ੂ ਬਣੇ ਨੇ। ਇਹ ਆਪਾਂ ਛੱਡੇ ਨੇ ਤਾਂ ਹੀ ਅਵਾਰਾ ਪਸ਼ੂ ਬਣੇ ਨੇ। ਆਪਾਂ ਕਹਿ ਦਿੰਦੇ ਹਾਂ ਅਵਾਰਾ ਪਸ਼ੂ, ਪਰ ਆਪਣੇ ਛੱਡੇ ਹੀ ਅਵਾਰਾ ਪਸ਼ੂ ਬਣੇ ਨੇ। ਜਦੋਂ ਆਪਾਂ ਦੁੱਧ ਪੀ ਲੈਂਦੇ ਹਾਂ ਤੇ ਜਦੋਂ ਕਰਮਾਂ ਵਾਲੀ ਦੁੱਧ ਦੇਣ ਜੋਗੀ ਕੋਈ ਵੀ ਗਾਂ ਨਹੀਂ ਰਹਿੰਦੀ ਤੇ ਉਦੋਂ ਆਪਾਂ ਇਹਨਾਂ ਨੂੰ ਡੰਡੇ ਮਾਰ ਕੇ ਤੇ ਬਾਹਰ ਕੱਢ ਦਿੰਦੇ ਹਾਂ ਤੇ ਕਹਿੰਦੇ ਹਾਂ ਅਵਾਰਾ ਪਸ਼ੂ। ਇਸ ਕਰਕੇ ਇਹ ਕੋਈ ਜੰਮਦੇ ਨਹੀਂ ਅਵਾਰਾ ਬਣ ਜਾਂਦੇ, ਇਹ ਆਪਣੇ ਬਣਾਏ ਹੀ ਅਵਾਰਾ ਬਣਦੇ ਨੇ। ਇਸ ਕਰਕੇ ਇਹਨਾਂ ਦਾ ਧਿਆਨ ਰੱਖਣਾ ਦਾ ਵੀ ਫਰਜ਼ ਆਪਣਾ ਹੀ ਬਣਦਾ। ਜੇ ਆਪਾਂ ਛੱਡਦੇ ਹਾਂ ਤੇ ਆਪਾਂ ਨੂੰ ਇਹਨਾਂ ਦਾ ਧਿਆਨ ਹੀ ਰੱਖਣਾ ਪੈਂਦਾ। ਦੋਸਤੋ, ਇਹ ਪਿੰਡ ਮੇਰੇ ਪਿੰਡ ਦੀ ਦਾਣਾ ਮੰਡੀ ਆ ਤੇ ਮੈਂ ਇੱਕ ਇੱਕ ਕਰਕੇ ਤੁਹਾਨੂੰ ਮੈਂ ਦਿਖਾਵਾਂਗਾ। ਚਾਰ ਚੁਫੇਰੇ ਤੁਹਾਨੂੰ ਗਾਵਾਂ ਵੱਛੇ ਨਜ਼ਰ ਆਉਣਗੇ। ਉਹ ਸਾਹਮਣੇ ਦੋਸਤੋ ਮੈਂ ਜ਼ੂਮ ਕਰਕੇ ਵਿਖਾਵਾਂਗਾ, ਉਹ ਸਾਹਮਣੇ ਉਹ ਦੇਖ ਲਓ, ਉਹ ਵੀ ਅਵਾਰਾ ਪਸ਼ੂ ਤੁਹਾਨੂੰ ਨਜ਼ਰ ਆਉਂਦੇ ਪਏ ਨੇ, ਪਰ ਅਵਾਰਾ ਆਪਣੇ ਛੱਡੇ ਅਵਾਰਾ ਪਸ਼ੂ ਨੇ। ਆਹ ਵੇਖ ਲਓ ਵਿਚਾਰੇ ਕੱਖ ਕੰਡਾ ਚੁਣ ਕੇ ਤੇ ਹਾਲਾਤ ਵੇਖ ਲਓ। ਸੜਕਾਂ ਦੇ ਚਾਰ ਚੁਫੇਰੇ ਤਾਰਾਂ ਲਾਈਆਂ ਨੇ। ਮੈਂ ਤਾਰਾਂ ਦੀ ਅੱਗੇ ਵੀ ਗੱਲ ਕੀਤੀ ਆ ਵੀ ਪੰਜ ਸੌ ਪੰਜ ਪਰਸੈਂਟ ਆ ਸੜਕਾਂ ਦੇ ਨਾਲ ਨਾਲ ਤਾਰਾਂ ਲਾਈਆਂ। ਤਾਰਾਂ ਇਹ ਛੱਡ ਕੇ ਲੋਕਾਂ ਨੇ ਆਪਦੇ ਖੇਤਾਂ ਦੇ ਵਿੱਚ ਵੀ ਤਾਰਾਂ ਲਾਈਆਂ ਨੇ। ਤੇ ਇਹਨਾਂ ਵੀ ਵਿਚਾਰੇ ਆ ਪਾਪੀ, ਇਹਨਾਂ ਨੇ ਵੀ ਆਪਦਾ ਕਿਸੇ ਹਿਸਾਬ ਨਾਲ ਮੂੰਹ ਮਾਰ ਕੇ ਤੇ ਆਪਣਾ ਜਿਹੜਾ ਪੇਟ ਆ ਉਹਨੂੰ ਭਰਨਾ ਹੁੰਦਾ। ਤੇ ਅਵਾਰਾ ਨਹੀਂ ਹੈਗੇ, ਆਪਣੇ ਬਣਾਏ ਅਵਾਰਾ ਬਣੇ ਨੇ, ਕਿਉਂਕਿ ਆਪਾਂ ਦੁੱਧ ਪੀ ਕੇ ਤੇ ਡੰਡੇ ਮਾਰ ਕੇ ਛੱਡ ਦਿੰਦੇ ਆ। ਤੇ ਜਿਹੜਾ ਬਲਦ ਹੁੰਦਾ, ਚਲੋ ਹੁਣ ਲੋਕ ਘੱਟ ਵਰਤਦੇ ਨੇ, ਤੇ ਬਲਦ ਜਦੋਂ ਬਜ਼ੁਰਗ ਹੋ ਜਾਂਦਾ ਉਹਨੂੰ ਆਪਾਂ ਡੰਡਾ ਮਾਰ ਕੇ ਤੇ ਬਾਹਰ ਕੱਢ ਦਿੰਦੇ ਆ ਵੀ ਚੱਲ ਤੇਰੀ ਕੋਈ ਲੋੜ ਨਹੀਂ ਹੈਗੀ। ਇਸ ਕਰਕੇ ਇਹਨਾਂ ਦਾ ਧਿਆਨ ਰੱਖਣ ਦਾ ਵੀ ਆਪਣਾ ਫਰਜ਼ ਬਣਦਾ। ਇਹਨਾਂ ਦੇ ਪੇਟ ਪਾਪੀ ਪੇਟ ਲੱਗਾ, ਇਹਨਾਂ ਵੀ ਆਪਦਾ ਗੁਜ਼ਾਰਾ ਕਰਕੇ ਫਿਰ ਹੀ ਰਾਤ ਨੂੰ ਬਹਿਣਾ ਹੁੰਦਾ। ਤੇ ਸਾਰੇ ਭਰਾ ਸੰਯੋਗ ਕਰੋ ਤੇ ਐਸੇ ਹੀ ਦਾਣਾ ਮੰਡੀ ਦੇ ਵਿੱਚ ਭਰਾਵਾਂ ਦੇ ਨਾਲ ਨਗਰ ਨਾਲ ਗੱਲਬਾਤ ਕਰਕੇ ਪੰਜਾਬ ਇਹ ਅਬੋਹਰ ਏਰੀਏ ਦੇ ਵਿੱਚ ਸਭ ਤੋਂ ਜ਼ਿਆਦਾ ਦੋਸਤੋ, ਅਬੋਹਰ ਏਰੀਏ ਦੇ ਵਿੱਚ ਸਭ ਤੋਂ ਜ਼ਿਆਦਾ ਹ- ਪੰਜਾਬ ਦਾ ਇਲਾਕਾ ਜਿੱਥੇ ਇਹ ਅਵਾਰਾ ਪਸ਼ੂ ਮਿਲਣਗੇ, ਅਬੋਹਰ ਏਰੀਆ ਹੈ ਜਿੱਥੇ ਤੁਹਾਨੂੰ ਸਭ ਤੋਂ ਜ਼ਿਆਦਾ ਜਿਹੜੇ ਇਹ ਪਸ਼ੂ ਅਵਾਰਾ ਆ ਮਿਲਣਗੇ। ਮੈਂ ਫਿਰ ਅਵਾਰਾ ਨਿਕਲਿਆ, ਪਰ ਅਵਾਰਾ ਹੈ ਨਹੀਂ ਗੇ, ਇਹ ਆਪਣੇ ਬਣਾਏ ਅਵਾਰਾ ਬਣੇ ਨੇ। ਤੇ ਇਹਨਾਂ ਦਾ ਧਿਆਨ ਰੱਖਣਾ ਵੀ ਆਪਣਾ ਫਰਜ਼ ਬਣਦਾ, ਸਾਰਿਆਂ ਦਾ ਫਰਜ਼ ਬਣਦਾ। ਇਸ ਕਰਕੇ ਇੱਥੇ ਇਹਨਾਂ ਦੀ ਕੋਈ ਨਾ ਕੋਈ ਸਾਂਭ ਸੰਭਾਲ ਲਈ ਇਹ ਦਾਣਾ ਮੰਡੀ ਦੇ ਵਿੱਚ ਸਰਕਾਰੀ ਇਹ ਥਾਂ ਹੈ ਤੇ ਇੱਥੇ ਗਊਸ਼ਾਲਾ ਜਿਹੜੀ ਅ, ਬਣਨੀ ਚਾਹੀਦੀ ਆ। ਜਿੱਥੇ ਜ਼ਿਆਦਾ ਨੇ ਤੇ ਉੱਥੇ ਹਰ ਇੱਕ ਅੱਠਵੇਂ ਦਸਵੇਂ ਪਿੰਡ ਦੇ ਵਿੱਚ ਗਊਸ਼ਾਲਾ ਹੋਣੀ ਚਾਹੀਦੀ ਆ, ਤਾਂ ਕਿ ਇਹਨਾਂ ਨੂੰ ਪੰਜ ਪੰਜ ਦਸ ਦਸ ਕਿੱਲੋ ਜਿਹੜੀ ਤੂੜੀ ਆ ਪੈ ਸਕੇ ਤੇ ਇਹਨਾਂ ਦਾ ਜਿਹੜਾ ਗੁਜ਼ਾਰਾ ਹੋ ਸਕੇ। ਤੇ ਇਹਨਾਂ ਨੂੰ ਡੰਡੇ ਮਾਰ ਕੇ, ਲੋਕ ਡੰਡੇ ਮਾਰਦੇ ਆ, ਬੜਾ ਕੁਛ ਇਹਨਾਂ ਨਾਲ ਹੁੰਦਾ। ਤੇ ਜੇ ਇਹ ਵਿਚਾਰੇ ਸੜਕਾਂ 'ਤੇ ਡਿੱਗ ਪੈਂਦੇ ਨੇ, ਜਦੋਂ ਉੱਠਿਆ ਨਹੀਂ ਜਾਂਦਾ, ਫਿਰ ਇਹਨਾਂ ਨੂੰ ਕੁੱਤੇ ਖਾਂਦੇ ਨੇ। ਹਾਲਾਤ ਬਹੁਤ ਬੁਰਾ ਬੁਰੇ ਹੁੰਦੇ ਨੇ। ਇਸ ਕਰਕੇ ਜੇ ਆਪਣਾ ਆਪਾਂ ਇਹਨਾਂ ਬਾਰੇ ਸੋਚਾਂਗੇ ਤੇ ਪ੍ਰਮਾਤਮਾ ਆਪਣੇ ਬਾਰੇ ਵੀ ਸੋਚੂਗਾ। ਸਾਰੇ ਸਪੋਰਟ ਕਰੋ ਦੋਸਤੋ, ਜਿੰਨੇ ਵੀ ਹੈਗੇ ਆ। ਕੋਸ਼ਿਸ਼ ਇਹ ਕਰਾਂਗੇ ਵੀ ਇਹਨਾਂ ਵਾਸਤੇ ਇੱਥੇ ਰਹਿਣ ਬਸੇਰਾ ਬਣਾਇਆ ਜਾਵੇ, ਰਹਿਣ ਬਸੇਰਾ ਬਣਾਇਆ ਜਾਵੇ। ਤੁਹਾਡੀ ਸਪੋਰਟ ਦੀ ਲੋੜ ਆ ਦੋਸਤੋ, ਵੱਧ ਤੋਂ ਵੱਧ ਸਪੋਰਟ ਕਰੋ। ਸਤਿ ਸ਼੍ਰੀ ਅਕਾਲ ਦੋਸਤੋ, ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਜੇ। ਸਤਿ ਸ਼੍ਰੀ ਅਕਾਲ ਸਾਰੇ ਮੇਰੇ ਪੰਜਾਬ ਦੇ ਵਾਸੀਆਂ ਨੂੰ ਵੀ ਆਪਾਂ ਇਹਨਾਂ ਬਾਰੇ ਕੁਝ ਨਾ ਕੁਝ ਜ਼ਰੂਰ ਸੋਚੀਏ। ਸਤਿ ਸ਼੍ਰੀ ਅਕਾਲ ਜੀ।